NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਬਿਕਰਮ ਮਜੀਠੀਆ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਇੱਕ ਵੱਡੇ ਜਿਹੜੇ ਆ ਅਫਸਰ ਵੱਲੋਂ ਐਂਟਰੀ ਹੁੰਦੀ ਹੈ ਇਸ ਮਾਮਲੇ ਵਿੱਚ, ਤਾਂ ਉਧਰ ਹੁਣ ਇੱਕ ਹੋਰ ਵੱਡੇ ਅਫਸਰ ਦੀ ਇਸ ਵਿੱਚ ਐਂਟਰੀ ਹੋਣ ਜਾ ਰਹੀ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਮਾਮਲੇ 'ਚ ਜਿੱਥੇ ਸਾਬਕਾ ਡੀਜੀਪੀ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਵੱਡੇ ਜਿਹੜੇ ਆ ਦੋਸ਼ ਲਗਾਏ ਗਏ ਆ ਜਾਂ ਵੱਡੇ ਇਲਜ਼ਾਮ ਲਗਾਏ ਗਏ, ਤਾਂ ਉੱਥੇ ਹੀ ਹੁਣ ਈਡੀ ਦੇ ਸਾਬਕਾ ਅਫਸਰ ਦੀ ਇਸ ਮਾਮਲੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਦੱਸ ਦਈਏ ਕਿ ਕੱਲ ਨੂੰ 12:30 ਵਜੇ ਵਿਜੀਲੈਂਸ ਦਫ਼ਤਰ ਪਹੁੰਚਣਗੇ ਅਫਸਰ ਤੇ ਇਸ ਨੂੰ ਲੈ ਕੇ ਹੋਰ ਵੀ ਜਿਹੜਾ ਕੇਸ ਵਿੱਚ ਜਿਹੜਾ ਹੁਣ ਇੱਕ ਤੋਂ ਬਾਅਦ ਇੱਕ ਐਕਸ਼ਨ ਹੋ ਰਿਹਾ। ਤਾਂ ਬੀਤੇ ਦਿਨੇ ਜਿੱਥੇ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਹੁਣ ਇਸ ਮਾਮਲੇ ਵਿੱਚ ਈਡੀ ਦੀ ਐਂਟਰੀ ਹੋਣ ਜਾ ਰਹੀ ਹੈ। ਤਾਂ ਬਿਕਰਮ ਮਜੀਠੀਆ ਕੇਸ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਬਕਾ ਡਿਪਟੀ ਡਾਇਰੈਕਟਰ ਈਡੀ ਨਿਰੰਜਨ ਸਿੰਘ ਨੂੰ ਵਿਜੀਲੈਂਸ ਵਿਭਾਗ ਨੇ ਸਹਿਯੋਗ ਕਰਨ ਲਈ ਕਿਹਾ ਅਤੇ ਕੱਲ੍ਹ ਨੂੰ 12:30 ਵਜੇ ਵਿਜੀਲੈਂਸ ਦਫ਼ਤਰ ਜਾਣਗੇ। ਤਾਂ ਇਹ ਵੱਡੀ ਜਾਣਕਾਰੀ ਸਾਹਮਣੇ ਆਈ ਆ। ਤਾਂ ਸਾਬਕਾ ਡਿਪਟੀ ਡਾਇਰੈਕਟਰ ਨੂੰ ਵਿਜੀਲੈਂਸ ਵੱਲੋਂ ਸਹਿਯੋਗ ਕਰਨ ਦੀ ਅਪੀਲ ਕੀਤੀ ਗਈ ਆ, ਜਿੱਥੇ ਦੇਖਿਆ ਗਿਆ ਕਿ ਅੱਜ ਸਾਬਕਾ ਡੀਜੀਪੀ ਚੱਪਟ ਜਿਹੜੇ ਆ ਸਾਬਕਾ ਡੀਜੀਪੀ ਉਹਨਾਂ ਨੂੰ ਜੇ ਇਸ ਮਾਮਲੇ ਵਿੱਚ ਜਿਹੜਾ ਸੱਦਿਆ ਗਿਆ ਸੀ, ਤਾਂ ਉਸ ਮਾਮਲੇ ਵਿੱਚ ਉਹਨਾਂ ਨੇ ਅਹਿਮ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ। ਤਾਂ ਉੱਥੇ ਹੀ ਹੁਣ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨੂੰ ਜਿਹੜਾ ਕਿ ਈਡੀ ਦੇ ਜਿਹੜੇ ਸਾਬਕਾ ਡਿਪਟੀ ਡਾਇਰੈਕਟਰ ਨੇ ਉਹਨਾਂ ਨੂੰ ਵਿਜੀਲੈਂਸ ਵੱਲੋਂ ਸੱਦਿਆ ਗਿਆ ਤੇ ਨਿਰੰਜਨ ਸਿੰਘ ਜਿਹੜੇ ਆ ਉਹ ਉਹਨਾਂ ਨੂੰ ਜਿਹੜਾ ਕਿ ਇਸ ਮਾਮਲੇ ਵਿੱਚ ਬੁਲਾਇਆ ਗਿਆ ਤੇ ਉਹਨਾਂ ਵੱਲੋਂ ਸਹਿਯੋਗ ਦੇਣ ਦੀ ਜਿਹੜੀ ਆ ਵਿਜੀਲੈਂਸ ਨੇ ਅਪੀਲ ਕੀਤੀ ਆ ਉਹਨਾਂ ਨੂੰ, ਤੇ 12:30 ਵਜੇ ਕੱਲ ਉਹ ਦਫ਼ਤਰ ਪਹੁੰਚਣਗੇ। ਤਾਂ ਇਹ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਂ ਦੇਖਣਾ ਹੋਏਗਾ ਕਿ ਹੁਣ ਸਾਬਕਾ ਡਿਪਟੀ ਡਾਇਰੈਕਟਰ ਈਡੀ ਨਿਰੰਜਨ ਸਿੰਘ ਕੀ ਖੁਲਾਸੇ ਕਰਦੇ ਆ, ਜਿੱਥੇ ਇੱਕ ਪਾਸੇ ਇੱਕ ਤੋਂ ਬਾਅਦ ਇੱਕ ਐਕਸ਼ਨ ਹੋ ਰਿਹਾ, 7 ਦਿਨ ਦੇ ਪੁਲਿਸ ਰਿਮਾਂਡ ਤੇ ਨੇ ਬਿਕਰਮ ਮਜੀਠੀਆ, ਤਾਂ ਦੂਜੇ ਪਾਸੇ ਇਸ ਮਾਮਲੇ 'ਚੋਂ ਇੱਕ ਤੋਂ ਬਾਅਦ ਇੱਕ ਕਾਰਵਾਈ ਹੋ ਰਹੀ ਹੈ ਤੇ ਲਗਾਤਾਰ ਜਿਹੜਾ ਇਸ ਮਾਮਲੇ ਨੂੰ ਹੋਰ ਜਿਹੜਾ ਸਖਤ ਬਣਾਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। ਹਾਲਾਂਕਿ ਕੋਰਟ ਵਿੱਚ ਕੀ ਕੁਝ ਹੋਏਗਾ ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਤੇ ਜਿਹੜਾ ਸ਼ਿਕੰਜਾ ਉਹ ਆਏ ਦਿਨ ਜਿਹੜਾ ਕੱਸਿਆ ਜਾ ਰਿਹਾ। ਤੇ ਸਾਬਕਾ ਡੀਜੀਪੀ ਵੱਲੋਂ ਜਿੱਥੇ ਇਸ ਮਾਮਲੇ ਵਿੱਚ ਅਹਿਮ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਤਾਂ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਹੁਣ ਡਿਪਟੀ ਡਾਇਰੈਕਟਰ ਈਡੀ ਨੂੰ ਜਿਹੜਾ ਕਿ ਸਹਿਯੋਗ ਦੇਣ ਦੀ ਅਪੀਲ ਕੀਤੀ ਆ ਵਿਜੀਲੈਂਸ ਨੇ, ਤੇ ਕੱਲ੍ਹ ਨੂੰ 12:30 ਵਜੇ ਉਹ ਦਫ਼ਤਰ ਵਿਜੀਲੈਂਸ ਪਹੁੰਚਣਗੇ ਤੇ ਅਹਿਮ ਜਿਹੜੇ ਆ ਇਸ ਵਿੱਚ ਕੋਈ ਜਾਣਕਾਰੀ ਹੋਰ ਜਿਹੜੀ ਆ ਸਾਹਮਣੇ ਆ ਸਕਦੀ ਹੈ, ਵੱਡੀ ਅਪਡੇਟ ਹੋਰ ਸਾਹਮਣੇ ਆ ਸਕਦੀ ਹੈ। ਪਰ ਇਸ ਸਮੇਂ ਦੀ ਜਿਹੜੀ ਆ ਉਹ ਵੱਡੀ ਅਪਡੇਟ ਬਿਕਰਮ ਮਜੀਠੀਆ ਕੇਸ ਨਾਲ ਜੁੜੀ ਹੋਈ ਹੈ ਕਿ ਇਸ ਮਾਮਲੇ ਵਿੱਚ ਹੁਣ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨੂੰ ਸੱਦਿਆ ਗਿਆ ਹੈ।